ਆਜੋ ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਲੇਰਕੋਟਲਾ ਦੇ ਇੱਕ ਬਹੁਤ ਹੀ ਬਿਹਤਰੀਨ ਢਾਬੇ ਗਿੱਦੜਾਂ ਦੇ ਢਾਬੇ ਤੇ, ਜਿੱਥੇ ਬਹੁਤ ਹੀ ਜ਼ਿਆਦਾ ਬਿਹਤਰੀਨ ਡਿਸ਼ਾਂ ਮਿਲਦੀਆਂ ਨੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਮਿਲਦਾ ਇਹਨਾਂ ਕੋਲ।
ਹਾਂ, ਜਿਹੜਾ ਇੱਕ ਵਾਰ ਆਉਂਦਾ, ਬਾਰ-ਬਾਰ ਆਉਂਦਾ ਹੀ ਯਾਰ।
ਮੈਂ ਬਾਰ-ਬਾਰ ਕਹਿੰਦਾ ਰਹਿੰਦਾ ਵੀ ਯਾਰ ਉੱਥੇ ਲੈ ਕੇ ਚੱਲ, ਹਨਾ। ਤੇ ਲਓ ਜੀ, ਫਿਰ ਆਪਾਂ ਗਿੱਦੜਾਂ ਦਾ ਢਾਬਾ, ਇਹ ਨਾਮ ਤੋਂ ਬਹੁਤ ਹੀ ਮਸ਼ਹੂਰ ਢਾਬਾ ਤੇ ਮਲੇਰਕੋਟਲਾ ਦੇ ਕੁਝ ਪਹਿਲੇ ਜਿਹੜੇ ਚੁਣਿੰਦਾ ਢਾਬੇ ਨੇ, ਉਹਨਾਂ ਦੇ ਵਿੱਚੋਂ ਇੱਕ ਹੈ ਜੀ ਇਹ ਢਾਬਾ। ਤੇ ਇੱਥੇ ਤੁਹਾਨੂੰ ਫਿਸ਼ ਦੀਆਂ ਆਈਟਮਾਂ ਮਿਲਦੀਆਂ ਨੇ, ਮਟਨ ਦੀਆਂ ਆਈਟਮਾਂ ਮਿਲਣਗੀਆਂ, ਪਲੱਸ ਚਿਕਨ ਦੀਆਂ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਇੱਥੇ ਤੁਹਾਨੂੰ ਮਿਲਣਗੀਆਂ। ਤੇ ਸਭ ਤੋਂ ਖਾਸ ਗੱਲ ਜਿਹੜੀ ਇੱਥੇ ਦੀ ਹੈ ਕਿ ਇਹਨਾਂ ਦੇ ਜਿਹੜਾ ਸਾਰਾ ਸਮਾਨ ਬਣਦਾ ਦੇਗ 'ਚ ਬਣਦਾ। ਹੋਰ ਵੀ ਬਹੁਤ ਖਾਸੀਅਤਾਂ ਨੇ, ਬਾਕੀ ਜਿੰਨੀਆਂ ਕੁ ਸਾਨੂੰ ਪਤਾ ਸੀ, ਕਿਉਂਕਿ ਅਸੀਂ ਵੀ ਆਉਂਦੇ ਰਹਿੰਦੇ ਹਾਂ ਉਰੇ, ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਈਆਂ। ਤੇ ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ, ਜਿਹੜੇ ਫਿਰ ਖਾਣੇ ਦੇ ਸ਼ੌਕੀਨ ਨੇ, ਜੁੜ ਜਾਓ ਵੀਡੀਓ ਨਾਲ ਫਟਾਫਟ। ਤੇ ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਉਹਨਾਂ ਤੋਂ। ਤੇ ਬਾਈ ਜੀ, ਆਈਟਮਾਂ ਕਿਹੜੀਆਂ ਕਿਹੜੀਆਂ ਮਿਲਦੀਆਂ ਨੇ, ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਬਾਈ ਜੀ, ਸਾਡੇ ਕੋਲੇ ਬੱਕਰਾ ਹੈਗਾ, ਮੁਰਗਾ ਹੈਗਾ।
ਠੀਕ ਹੈ ਜੀ। ਬੱਕਰੇ ਦੇ ਵਿੱਚ ਕਿਹੜੀ ਕਿਹੜੀ ਆਈਟਮ ਮਿਲਦੀ ਆ?
ਬਾਈ ਜੀ, ਮਟਨ ਸਟੂ ਜਿਹੜਾ ਮਤਲਬ ਇਹ
ਬਹੁਤ ਮਸ਼ਹੂਰ ਹੈ, ਜਿਹੜੇ ਲੋਕ ਹਨਾ ਖਾਂਦੇ ਨੇ ਇਸ਼ਟੂ।
ਹਾਂਜੀ, ਮਸ਼ਹੂਰ ਹੈ ਜੀ ਬਾਈ।
ਤੇ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਮਟਨ ਕੋਰਮਾ ਹੈਗਾ, ਮਟਨ ਕੀਮਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕਬਾਬ ਵਗੈਰਾ ਜਿਵੇਂ ਹੈਗੇ ਨੇ ਆਪਣੇ ਕੋਲੇ।
ਕਬਾਬ, ਮਟਨ ਕਬਾਬ ਹੈ ਜੀ।
ਤੇ ਚਿਕਨ ਦੀਆਂ ਤਾਂ ਸਾਰੀਆਂ ਆਈਟਮਾਂ ਮਤਲਬ ਲਗਭਗ ਅਸੀਂ ਵੀ ਟੇਸਟ ਕਰ ਰੱਖੀਆਂ ਨੇ, ਚਿਕਨ ਦੀਆਂ ਬਹੁਤ ਸਾਰੀਆਂ।
ਮਟਨ, ਹਾਂਜੀ, ਮਟਨ
ਤੇ ਫਿਸ਼ ਕਿੰਨੇ ਕੁ ਤਰ੍ਹਾਂ ਦੀ ਮਿਲ ਜਾਂਦੀ ਹੈ ਜੀ?
ਸਰ, ਫਿਸ਼ ਸਿੰਗਾੜਾ ਹੈਗੀ, ਰੋਸਟਡ ਹੈਗੀ ਹੈ, ਤੰਦੂਰੀ ਹੈਗੀ ਹੈ ਸਰ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜਿਵੇਂ ਕਿਸੇ ਨੇ ਮਤਲਬ ਕੋਈ ਆਰਡਰ ਤੇ ਚੀਜ਼ ਬਣਵਾਉਣੀ ਹੋਵੇ?
ਮਿਲ ਜੂਗੀ ਸਰ।
ਉਹ ਵੀ ਮਿਲ ਜਾਏਗੀ।
ਬੱਕਰੇ ਦਾ ਅਚਾਰ ਮਿਲੂਗਾ ਸਰ।
ਠੀਕ ਹੈ, ਬੱਕਰੇ ਦਾ ਅਚਾਰ ਸਪੈਸ਼ਲ। ਠੀਕ ਹੈ ਜੀ। ਦੋਸਤੋ, ਜਿਹੜੇ ਵੀਡੀਓ ਨੂੰ ਦੇਖ ਰਹੇ ਨੇ ਲੋਕ, ਕਿਉਂਕਿ ਠੰਡਾਂ ਦੇ ਵਿੱਚ ਲੋਕ ਜ਼ਿਆਦਾਤਰ ਬੱਕਰੇ ਦਾ ਅਚਾਰ ਪਵਾਉਂਦੇ ਹੁੰਦੇ ਨੇ, ਇਹਨਾਂ ਦਾ ਨੰਬਰ ਸਕਰੀਨ ਤੇ ਆ ਰਿਹਾ, ਇਹਨਾਂ ਨੂੰ ਕੰਟੈਕਟ ਕਰ ਲਓ। ਜਿੰਨਾ ਕਿਲੋ ਅਚਾਰ ਤੁਹਾਨੂੰ ਚਾਹੀਦਾ, ਤੁਸੀਂ ਇਹਨਾਂ ਨੂੰ ਆਰਡਰ ਦੇ ਦਿਓ ਤੇ ਪੂਰਾ ਪ੍ਰੋਪਰ ਅਚਾਰ ਬਣਾ ਕੇ ਤੁਹਾਨੂੰ ਇਹ ਦੇਣਗੇ। ਤੇ ਕੀ ਰੇਟ ਕੀ ਹੁੰਦਾ ਜਿਵੇਂ ਬੱਕਰੇ ਦੇ ਅਚਾਰ ਦਾ, ਕੀ ਕਿੱਥੋਂ ਤੋਂ ਸ਼ੁਰੂ ਹੋ ਜਾਂਦਾ ਵੀ?
ਸਰ, ਸਿੰਪਲ ਜਿਹੜਾ ਸਿੰਪਲ 1300-1400 ਦਾ ਹੈ ਸਰ।
ਠੀਕ ਹੈ ਜੀ।
ਜਿਹੜਾ ਡਰਾਈ ਫਰੂਟ ਵਾਲਾ ਉਹ 1800 ਦਾ।
ਉਹ ਤੇ ਬਾਈ ਜੀ, ਹੁਣ ਇਹ ਦੱਸ ਦਿਓ ਵੀ ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਆਪਣੇ ਢਾਬੇ ਨੂੰ ਉਰੇ ਖੁੱਲੇ ਹੋਏ?
ਬਾਈ ਜੀ, ਪੁਰਾਣੇ ਢਾਬਿਆਂ ਚੋਂ ਹੈ, 30-35 ਸਾਲ ਪੁਰਾਣਾ ਹੈ ਜੀ।
ਉਹ 30-35 ਸਾਲ ਪੁਰਾਣਾ ਢਾਬਾ ਹੈ, ਕਿਉਂਕਿ ਅਸੀਂ ਆਪਦੇ ਜਿਹੜੇ ਹੈਗੇ ਨੇ ਸਾਡੇ ਵੱਡੇ, ਉਹਨਾਂ ਤੋਂ ਸੁਣਦੇ ਆ ਵੀ ਉਰੇ ਦੋ ਚਾਰ ਢਾਬੇ ਹੀ ਹੁੰਦੇ ਸੀ। ਉਸ ਸਮੇਂ ਇਹ ਢਾਬਾ ਉਰੇ ਹੁੰਦਾ ਸੀ, ਜਦੋਂ ਆਲੇ ਦੁਆਲੇ ਆਹ ਰੋਡ ਵੀ ਨਹੀਂ ਹੁੰਦੀ ਸੀ ਹਨਾ, ਤੇ ਸਿਰਫ ਆਹ ਢਾਬਾ ਦੀਂਹਦਾ ਹੁੰਦਾ ਸੀ ਇਹਨਾਂ ਦਾ, ਬਹੁਤ ਪੁਰਾਣਾ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਇਹਨਾਂ ਦੀ ਜਿਹੜੀ ਸਿਟਿੰਗ ਹੈ, ਕਿਉਂਕਿ ਜਦੋਂ ਆਪਾਂ ਖਾਣਾ ਖਾਣ ਜਾਂਦੇ ਆ ਤਾਂ ਬੈਠਣਾ ਬਹੁਤ ਜ਼ਰੂਰੀ ਹੁੰਦਾ। ਤੇ ਬਾਈ ਜੀ, ਸਿਟਿੰਗ ਦੇਖ ਲਈਏ ਫਿਰ ਆਪਾਂ?
ਹਾਂਜੀ ਹਾਂਜੀ, ਚੱਲੋ ਜੀ ਅੰਦਰ।
ਓਕੇ, ਆਜੋ ਫਿਰ ਆਪਾਂ ਦੇਖਦੇ ਹਾਂ ਇਹਨਾਂ ਦੀ ਸਿਟਿੰਗ।
ਚਲੋ ਜੀ ਸਰ। ਸਰ, ਉਹ ਆ ਗਿਆ ਫੈਮਿਲੀ ਵਾਲਾ ਜੀ ਫਿਰ ਪਰਦਿਆਂ ਦਾ, ਹਾਂਜੀ।
ਲਓ ਜੀ। ਅੱਛਾ, ਇੱਧਰ ਮਤਲਬ ਇਹ ਦੇਖੋ ਦੋਸਤੋ, ਇੱਥੇ ਤੁਸੀਂ ਦੇਖ ਸਕਦੇ ਹੋ, ਇੱਧਰ ਫੈਮਿਲੀ ਇੰਜੋਏ ਕਰ ਸਕਦੀ ਹੈ।
ਹਾਂਜੀ ਬਾਈ।
ਇੱਧਰ ਜਾ ਸਕਦੇ ਹਾਂ ਵੈਸੇ ਆਪਾਂ?
ਹਾਂਜੀ, ਦੇਖ ਸਕਦੇ ਹੋ।
ਆ ਜਾਓ, ਆਪਾਂ ਇੱਧਰ ਦੇਖ ਲੈਂਦੇ ਹਾਂ। ਪਰ ਅਗਰ ਫੈਮਿਲੀ ਨੇ ਇੰਜੋਏ ਕਰਨਾ ਤਾਂ ਤੁਸੀਂ ਇੱਧਰ ਮਤਲਬ ਪਰਦੇ 'ਚ ਬੈਠ ਸਕਦੇ ਹੋ। ਤੇ ਆਪਣੇ ਸ਼ਹਿਰ ਦੇ ਵਿੱਚ ਨਾ ਪਰਦੇ ਨੂੰ ਕਾਫੀ ਅਹਿਮੀਅਤ ਦਿੱਤੀ ਜਾਂਦੀ ਆ।
ਹਾਂਜੀ ਸਰ।
ਲਓ ਜੀ, ਦੇਖੋ, ਇੱਥੇ ਜਿਵੇਂ ਫੈਮਿਲੀ ਇੰਜੋਏ ਕਰਨ ਆਉਂਦੀਆਂ ਨੇ, ਆਹ ਦੇਖੋ ਜੀ, ਹਨਾ, ਪ੍ਰੋਪਰ ਵੇ ਹੈ। ਤੇ ਉਧਰ ਜਿਵੇਂ ਨਾਰਮਲ ਬੰਦੇ ਹੁੰਦੇ ਨੇ ਹਨਾ। ਉਰੇ ਕੁਝ ਕਸਟਮਰ ਨੇ ਜਿਨ੍ਹਾਂ ਤੋਂ ਆਪਾਂ ਰਿਵਿਊ ਲੈਣੇ ਆ। ਤੇ ਬਾਈ ਜੀ, ਨਾਮ ਕੀ ਆ ਤੁਹਾਡਾ?
ਤਾਬਿਸ਼।
ਤਾਮਿਸ਼ ਨਾਮ ਹੈ। ਤੇ ਬਾਈ, ਕਿਹੜੀ ਆਈਟਮ ਟੇਸਟ ਕਰ ਰਹੇ ਹੋ?
ਅਸੀਂ ਸਰ ਮਟਨ ਕੋਰਮਾ।
ਮਟਨ ਕੋਰਮਾ ਖਾ ਰਹੇ ਆ। ਕਿਵੇਂ ਦਾ ਟੇਸਟ ਲੱਗਿਆ ਤੁਹਾਨੂੰ?
ਬਹੁਤ ਹੀ ਘੈਂਟ, ਬਹੁਤ ਹੀ ਲਾਜਵਾਬ। ਮਲੇਰਕੋਟਲਾ ਸਭ ਤੋਂ ਬੈਸਟ ਕੋਰਮਾ ਉਰੇ ਮਿਲਦਾ।
ਕੀ ਬਾਤ ਹੈ ਵੀਰੇ। ਤੇ ਹੋਰ ਆਈਟਮਾਂ ਵੀ ਉਰੇ ਟੇਸਟ ਕੀਤੀਆਂ ਨੇ ਤੁਸੀਂ?
ਹਾਂਜੀ ਸਰ, ਚਿਕਨ ਟਿੱਕਾ, ਬਟਰ ਚਿਕਨ, ਉਹ ਵੀ ਬਹੁਤ ਘੈਂਟ ਹੈ ਇਹਨਾਂ ਦਾ।
ਅੱਛਾ, ਉਹ ਵੀ ਬਹੁਤ ਘੈਂਟ ਆ। ਤੇ ਬਾਕੀ ਸਰਵਿਸ ਵਗੈਰਾ ਕਿਵੇਂ ਆ?
ਸਰਵਿਸ ਪੂਰੀ ਘੈਂਟ ਆ ਸਰ, ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ।
ਬਹੁਤ ਵਧੀਆ ਸਰਵਿਸ ਹੈ ਮਤਲਬ। ਤੇ ਜੇ 10 ਚੋਂ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦਵੋਗੇ?
10 ਹੀ ਦੇਵਾਂਗੇ ਪੂਰੇ।
10 ਚੋਂ 10 ਦਵੋਗੇ। ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਨੂੰ ਕੀਤਾ। ਤੇ ਜਿਵੇਂ ਬਾਈ ਨੇ ਕਿਹਾ, ਕਹਿੰਦਾ ਹਰ ਇੱਕ ਵਾਰੀ ਨਵਾਂ ਬੰਦਾ ਲੈ ਕੇ ਆਉਣਾ, ਤੇ ਬਾਈ ਪਹਿਲੀ ਵਾਰੀ ਟੇਸਟ ਕਰ ਰਹੇ ਹੋ?
ਹਾਂਜੀ ਹਾਂ, ਪਹਿਲੀ ਵਾਰ ਟੇਸਟ ਕਰ ਰਹੇ।
ਤੇ ਕਿਵੇਂ ਦਾ ਲੱਗਿਆ ਬਾਈ ਇਹਨਾਂ ਦਾ ਟੇਸਟ?
ਬਹੁਤ ਵਧੀਆ ਲੱਗਿਆ ਵੀਰੇ। ਮਲੇਰਕੋਟਲੇ ਦਾ ਢਾਬੇ ਲੈ ਕੇ ਜਾਂਦੇ ਹਾਂ। ਪਹਿਲਾਂ ਮੈਂ ਇਹਨਾਂ ਦੇ ਖਾਧਾ ਨਹੀਂ ਸੀ, ਹੁਣ ਆਹ ਬਾਈ ਨਾਲ ਆਏ ਨੇ।
ਠੀਕ ਹੈ ਜੀ।
ਹੁਣ ਇੱਕ ਵਾਰ ਇੱਥੇ ਹੀ, ਪਹਿਲਾਂ ਹੋਰ ਕਿਤੇ ਜਾਂਦੇ ਸੀ, ਹੁਣ ਇੱਥੇ ਆਇਆ ਕਰਾਂਗੇ।
ਇੱਥੇ ਆਇਆ ਕਰਾਂਗੇ, ਮਤਲਬ ਇੰਨਾ ਜ਼ਿਆਦਾ ਇਹਨਾਂ।
ਹਾਂਜੀ, ਬਹੁਤ ਵਧੀਆ ਟੇਸਟ ਵੀਰੇ ਉਹਨਾਂ ਦਾ।
ਤੇ ਸਰਵਿਸ ਕਿਵੇਂ ਦੀ ਲੱਗੀ ਆ?
ਸਰਵਿਸ ਬਹੁਤ ਵਧੀਆ ਵੀਰੇ, ਨਾਲ ਦੀ ਨਾਲ ਉਹ ਕਰਦੇ ਨੇ
ਸਰਵਿਸ ਕਰਦਾ। ਠੀਕ ਹੈ ਜੀ ਵੀਰੇ, thank you ਵੀਰੇ, thank you very much. ਪਹਿਲਾਂ ਤਾਂ ਆਪਣਾ ਕੀ ਹੈ?
ਸਲੀਮ ਝਨੇਰ।
ਸਲੀਮ ਝਨੇਰ ਬਾਈ ਜੀ, ਕੀ ਆਈਟਮ ਖਾ ਰਹੇ ਹੋ?
ਮਟਨ ਕੋਰਮਾ।
ਮਟਨ ਕੋਰਮਾ। ਉਹਦਾ ਮਟਨ ਕੋਰਮਾ ਦੇਖ ਲਓ ਬਾਈ ਉਹਨਾਂ ਦਾ ਕਿੰਨਾ ਫੇਮਸ ਹੈ ਤੇ ਕਿਸ ਤਰ੍ਹਾਂ ਦਾ ਟੇਸਟ ਹੈ?
ਬਹੁਤ ਵਧੀਆ ਵੀਰੇ, ਪਿੰਡ ਤੋਂ ਖਾਣਾ ਆਉਂਦਾ ਜੀ।
ਪਿੰਡ ਤੋਂ ਖਾਣ, ਝਨੇਰ ਪਿੰਡ ਤੋਂ ਖਾਣ ਆਉਂਦੇ ਹੋ, ਕੀ ਬਾਤ ਹੈ।
ਝਨੇਰ ਪਿੰਡ ਤੋਂ।
ਤੇ ਹੋਰ ਹੋਰ ਕਿਹੜੀ ਕਿਹੜੀ ਆਈਟਮਾਂ ਟਰਾਈ ਕੀਤੀਆਂ ਨੇ ਇਹਨਾਂ ਦੀਆਂ?
ਲਗਭਗ ਸਾਰੀ ਕੀਤੀ ਨੇ, ਸਾਰੀ ਚੀਜ਼ਾਂ ਟੇਸਟ ਵਧੀਆ।
ਸਾਰੀਆਂ। ਤੇ ਕਿਵੇਂ ਦਾ ਲੱਗਦਾ ਟੇਸਟ? ਬਹੁਤ ਵਧੀਆ ਲੱਗਦਾ। ਤੇ ਜਿਹੜੇ ਨਾਲ ਵਾਲੀ ਦੋਸਤ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਦਾ?
ਵੈਸੇ ਨਵੇਂ ਹੀ ਲੈ ਕੇ ਆਈਦਾ, ਜਦੋਂ ਵੀ ਆਈਦਾ ਹੁੰਦਾ, ਕਦੇ ਕੋਈ ਲੈ ਕੇ ਆਉਣਾ, ਕਦੇ ਕੋਈ।
ਠੀਕ ਹੈ,
ਸਾਰੇ ਹਾਂ, ਜਿਹੜਾ ਇੱਕ ਵਾਰ ਆਉਂਦਾ ਬਾਰ-ਬਾਰ ਆਉਂਦਾ ਹੀ ਆ ਰਹਿੰਦਾ।
ਮਤਲਬ ਬਾਰ-ਬਾਰ ਕਹਿੰਦਾ ਰਹਿੰਦਾ ਵੀ ਯਾਰ ਉੱਥੇ ਲੈ ਕੇ ਚੱਲ, ਹਨਾ?
ਹਾਂ, ਉੱਥੇ ਆਉਂਦਾ ਹੀ ਰਹਿੰਦਾ ਜੀ।
ਤੇ ਠੀਕ ਹੈ ਵੀਰੇ, ਤੇ ਜੇ 10 ਚੋਂ ਨੰਬਰ ਦੇਣੇ ਹੁਣ ਕਿੰਨੇ ਨੰਬਰ ਦਵਾਂਗੇ?
10 ਦੇ 10।
10 ਚੋਂ 10 ਦੇਣੇ। ਠੀਕ ਹੈ ਵੀਰੇ, thank you. ਬਾਕੀ ਉਰੇ ਵਧੀਆ ਫੂਡ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ ਦੋਸਤੋ, ਨਾਲ ਤੁਹਾਨੂੰ ਜਿਹੜੀ ਸਿਟਿੰਗ ਆ ਉਹ ਵੀ ਬਹੁਤ ਅੱਛੀ ਮਿਲਣੀ ਹੈ, ਪ੍ਰਾਈਵੇਸੀ ਜਿਹੜੀ ਮਿਲਣੀ ਹੈ ਇੱਥੇ ਪ੍ਰੋਪਰ। ਤੇ ਸਿਟਿੰਗ ਬਹੁਤ, ਜਿਵੇਂ ਚੇਅਰਸ ਦੇਖੋ ਇਹਨਾਂ ਦੀ, ਨਿਗਾਹ ਮਾਰੋ ਚੇਅਰ ਤੇ, ਪ੍ਰੋਪਰ ਇਹਦੇ ਵਿੱਚ ਬੈਠ ਕੇ ਤੁਸੀਂ ਫੂਡ ਮਜ਼ੇ ਨਾਲ ਇੰਜੋਏ ਕਰ ਸਕਦੇ ਹੋ। ਲਓ ਜੀ, ਐਨ ਪੂਰੀ ਰਾਜਿਆਂ ਵਾਲੀ ਫੀਲਿੰਗ ਆਉਂਦੀ ਆ। ਤੇ ਉਰੇ ਵੀ ਤੁਸੀਂ ਅਗਰ ਆਣੀ ਦੋਸਤੋ ਉਰੇ ਬੈਠ ਸਕਦੇ ਹੋ, ਫੈਮਿਲੀ ਅੰਦਰ ਬੈਠ ਸਕਦੀ ਹੈ। ਤੇ ਹੁਣ ਆਪਾਂ ਥੋੜੀ ਜਿਹੀ ਇਹਨਾਂ ਦੀ ਦੇਖੋ ਜੀ, ਤੇ ਹੁਣ ਆਪਾਂ ਨਿਗਾਹ ਮਾਰਦੇ ਆ ਇਹਨਾਂ ਦੀਆਂ ਡਿਸ਼ਾਂ ਤੇ, ਮਟਨ ਦੀਆਂ ਕੁਝ ਸਪੈਸ਼ਲ ਡਿਸ਼ਾਂ ਬਣਾਉਂਦੇ ਨੇ, ਉਹ ਦਿਖਾਉਣੇ ਆ ਤੁਹਾਨੂੰ। ਤੇ ਜਿਵੇਂ ਫੂਡ ਬਾਰੇ ਤੁਸੀਂ ਕਸਟਮਰ ਦੇ ਰਿਵਿਊ ਸੁਣ ਲਏ ਕਿ ਬਹੁਤ ਵਧੀਆ ਇਹਨਾਂ ਨੂੰ ਫੂਡ ਲੱਗਿਆ, ਟੇਸਟ ਬਾਈ ਨੇ 10 ਤੋਂ 10 ਨੰਬਰ ਦਿੱਤੇ ਨੇ। ਬਾਕੀ ਜਿਹੜਾ ਟੇਸਟ ਆ ਤੁਹਾਨੂੰ ਉਰੇ ਆਉਣਾ ਪਏਗਾ ਖੁਦ ਕਰਨ ਵਾਸਤੇ। ਆਈਟਮਾਂ ਤੁਸੀਂ ਦੇਖ ਲਈਆਂ, ਸਾਰੀਆਂ ਮਿਲਦੀਆਂ ਨੇ ਇਹਨਾਂ ਕੋਲੇ, ਮਟਨ ਦੇ ਵਿੱਚ ਲਾ ਲਓ, ਚਿਕਨ ਦੇ ਵਿੱਚ ਲਾ ਲਓ ਜਾਂ ਫਿਸ਼ ਦੇ ਵਿੱਚ ਲਾ ਲਓ। ਤੇ ਬਾਕੀ ਇਹਦਾ ਐਡਰੈਸ ਇਹਨਾਂ ਦਾ ਤੁਹਾਨੂੰ ਪਤਾ ਹੀ ਲੱਗ ਗਿਆ, ਬਾਈਪਾਸ ਤੋਂ ਜਦੋਂ ਆਪਾਂ ਜਾਂਦੇ ਆ ਗੁਲਜ਼ਾਰ ਹਸਪੀਟਲ ਦੇ ਬਿਲਕੁਲ ਨਾਲ ਹੈ ਗਿੱਦੜਾਂ ਦਾ ਢਾਬਾ, ਬਹੁਤ ਹੀ ਮਸ਼ਹੂਰ ਢਾਬਾ, ਇਹਦੇ ਬਾਰੇ ਦੱਸਣ ਦੀ ਲੋੜ ਨਹੀਂ। ਇੱਕ ਵਾਰੀ ਜ਼ਰੂਰ ਆਓ, ਇਹਨਾਂ ਦਾ ਫੂਡ ਇੰਜੋਏ ਕਰੋ, ਤੁਹਾਨੂੰ ਖੁਦ ਲੱਗੇਗਾ ਵੀ ਕੁਝ ਸਪੈਸ਼ਲ ਟੇਸਟ ਕੀਤਾ ਤੁਸੀਂ। ਹੱਸਦੇ ਰਹੋ, ਵਸਦੇ ਰਹੋ, ਧੰਨਵਾਦ ਜੀ।